ਤੇ ਹੋਰ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਉਡਾਏ ਨੇ ਬਾਬੇ ਕਬੂਤਰ। ਇਹ ਸਾਰੇ ਕਬੂਤਰ ਏ ਟੂ ਜ਼ੈਡ ਆਪਣੇ ਨੇ, ਚਾਰ ਨਵੇਂ ਕਬੂਤਰ, ਦੋ ਨਾਲ ਕਬੂਤਰੀਆਂ ਤੇ ਬਾਕੀ ਆਪਣੀਆਂ ਦੋ ਕਬੂਤਰੀਆਂ ਪਹਿਲਾਂ ਦੀਆਂ, ਕੱਲ ਪਰਸੋਂ ਦੇ ਉਡਾਉਣ ਲੱਗੇ ਤਾਂ ਆਪਾਂ, ਨਾਲੇ ਦੋ ਬੱਚੇ। ਤੇ ਰੰਗ ਵੀ ਬਾਬੇ ਨੇ ਲਾਉਣ ਵਾਲਾ ਹਜੇ, ਤੇ ਥੋੜੇ ਘਣੇ ਰਹਿ ਗਏ ਹੁਣ ਤਾਂ ਕਬੂਤਰ ਉਡਾਉਣ ਵਾਲੇ, ਬਸ ਚਾਰ ਪੰਜ ਕ, ਤੇ ਉਹ ਵੀ ਬਸ ਇੱਕ ਦੋ ਦਿਨਾਂ ਤੱਕ ਉਡਾ ਦਾਂਗੇ। ਬਾਕੀ ਤੁਹਾਨੂੰ ਦੱਸਦੇ ਆ ਬਾਬੇ ਕਿੰਨੇ ਘਰੇ ਆਉਂਦੇ ਸਿੱਧਾ, ਕਿੰਨੇ ਬਹਿ ਕੇ ਆਉਂਦੇ ਆ। ਉਹ ਆਪਣੇ ਜਾਨਵਰ ਬਾਬੇ ਬਹਿ ਕੇ ਘੱਟ ਆਉਂਦੇ ਆ, ਕਿਉਂਕਿ ਆਪਣੇ ਕੋਲ ਛਤਰੀਆਂ ਵਾਹਵਾ ਨੇ ਨਾ। ਬਾਕੀ ਇਹ ਜਾਲ ਜਾਲਾਂ 'ਚ ਪਾ ਕੇ ਛੱਡੇ ਨੇ ਕਬੂਤਰ, ਆ ਜਾਣਗੇ ਘਰੇ ਬਾਬੇ। ਤੇ ਲੋ ਮਿੱਤਰੋ, ਆਪਣੀਆਂ ਰਹਿ ਗਈਆਂ ਹੁਣ ਇਹ ਕਬੂਤਰੀਆਂ, ਦੋ ਦੇ ਪਰ ਹਜੇ ਕੱਚੇ ਨੇ ਤੇ ਤਿੰਨ ਚਾਰ ਹਜੇ ਆਪਾਂ ਬਾਬੇ ਜਾਲ 'ਚ ਪਾਉਣੇ ਆਗੇ। ਤੇ ਤਿੰਨ ਤਾਂ ਨਵੀਆਂ ਹੀ ਲਿਆਂਦੀਆਂ ਸੀ ਆਪਾਂ ਹਨਾ, ਤੁਹਾਨੂੰ ਪਤਾ ਹੀ ਹੈਗਾ। ਤੇ ਇਹ ਵੀ ਹੁਣ ਪਾ ਦਈਏ ਜਾਲ 'ਚ ਮਿੱਤਰੋ। ਤਿੰਨ ਤਿੰਨ ਹੀ ਕਬੂਤਰ ਹੈਗੇ ਬਾਬੇ ਉਡਾਉਣ ਵਾਲੇ। ਉਹ ਗਿ- ਉਹ ਬਸ ਵੈਸੇ ਹੀ ਹੁੰਦਾ ਉਹਨਾਂ ਰੰਗ ਲਾਉਣ ਵਾਲਾ, ਉੱਚੇ ਥੋੜੇ ਵੱਧ ਜਾਣੇ, ਥੋੜੇ ਗਰਮ ਨੇ ਬਾਬੇ ਉਹ ਕਬੂਤਰ, ਤਾਂ ਕਰਕੇ। ਉਹ ਤਾਂ ਇਹ ਕਬੂਤਰੀ ਇਹ ਵੀ ਸਾਰਾ ਆ ਗਈ, ਉਹ ਵੀ ਸਾਰਾ ਆ ਗਈ, ਪਰ ਇਹ ਹਜੇ ਦੋ ਤਿੰਨ ਦਿਨ ਲੈਣਗੇ। ਫਿਰ ਆਪਾਂ ਕਾਹਲੀ ਨਹੀਂ ਕਰਦੇ ਵੀ ਕਾਹਲੀ ਕਰਕੇ ਕਬੂਤਰ ਖਰਾਬ ਨਾ ਹੋ ਜਾਣ, ਤਾਂ ਕਰਕੇ ਬਾਬਿਓ। ਤੇ ਲੋ ਮਿੱਤਰੋ, ਆਹ ਕਬੂਤਰੀਆਂ ਦਿੱਤੀਆਂ ਪਾ ਪਿੰਜਰੇ 'ਚ, ਹੁਣ ਇਹਨਾਂ ਨੂੰ ਟੰਗ ਦਈਏ ਉੱਚੇ ਕਰਕੇ। ਤੇ ਲੋ ਮਿੱਤਰੋ, ਕਬੂਤਰੀਆਂ ਦਿੱਤੀਆਂ ਜਾਲ 'ਚ ਪਾ ਕੇ ਲਾ ਤਾ ਹਾਂ, ਹੁਣ ਪਾ ਦਈਏ ਕਬੂਤਰ ਵੀ ਮਿੱਤਰੋ। ਤੇ ਲੋ ਮਿੱਤਰੋ, ਤਿੰਨੇ ਕਬੂਤਰ ਵੀ ਦਿੱਤੇ ਪਾ ਆਪਾਂ ਜਾਲ 'ਚ, ਦੋ ਖੱਟੀਆਂ ਵਾਲੇ ਤੇ ਇੱਕ ਇਹ ਕਬੂਤਰ ਆਪਣੇ ਜਿਹੜਾ ਪਿੱਛੇ ਬਾਈ ਤੇ ਸੀ ਕਮੰਡਲਾ ਕਬੂਤਰ। ਅੱਜ ਇਹਨਾਂ ਚੋਂ ਵੀ ਦੇਖਦੇ ਇੱਕ ਦੋ ਛੱਡਾਂਗੇ ਰੰਗ ਰੁੰਗ ਲਾ ਕੇ। ਇਹਦੇ ਰੰਗ ਨਹੀਂ ਲੱਗਿਆ ਤਾਂ ਕਰਕੇ ਉਹਨੇ ਤਾਂ ਫੇਰ ਹੀ ਬਗਲਾ ਬੁਗਲਾ ਮਾੜੀਆਂ ਮੋਟੀਆਂ ਹੈਗੀਆਂ ਨੇ। ਇੱਕ ਤਾਂ ਆ ਗਿਆ ਬਾਬਿਓ, ਕਰੋ ਚੈੱਕ। ਪਹਿਲੇ ਦਿਨ ਉੱਡੇ ਆ ਨਾ, ਫਿਰ ਥੋੜਾ ਜਿਹਾ ਤਾਂ ਕਰਕੇ ਜਾਨਵਰ ਵਿੱਚ ਚੱਲ ਵੀ ਪੈਣਗੇ, ਵਿੱਚ ਹੌਲੀ ਹੌਲੀ ਚੱਲਣਗੇ। ਇੱਕ ਆਹ ਆਉਂਦਾ ਇਹਦੇ ਮਗਰ, ਇੱਕ ਇਹ ਆਉਂਦਾ, ਇੱਕ ਇਹ। ਟੋਟਲ ਆਪਾਂ ਦਸ ਜਾਨਵਰ ਛੱਡੇ ਨੇ ਬਈ। ਤੇ ਇਹ ਆ ਗਿਆ ਇੱਕ, ਇੱਕ ਆ ਫਿਰਦੀ ਕਬੂਤਰੀ, ਇਹ ਬਾਈ ਨੇ ਛੱਡ ਰੱਖਿਆ ਆਪਣੇ ਗੁਆਂਢੀ ਬਾਈ ਨੇ, ਰੋਜਾ ਬੱਚਾ। ਇੱਕ ਇਹ ਫਿਰਦਾ, ਬਾਕੀ ਤਿੰਨ ਹੋ ਆਉਂਦੇ ਮਿੱਤਰੋ। ਇੱਕ ਉਹ ਖੜਾ ਰੱਬ ਚ, ਤੇ ਤਿੰਨ ਇਹ ਆਉਂਦੇ ਨੇ। ਇਹ ਤਾਂ ਆਪਣੇ ਦੋ ਤਾਂ ਬੱਚੇ ਪਹਿਲਾਂ ਉੱਡਦੇ ਨੇ, ਆਹ ਇੱਕ ਅੱਜ ਨਵਾਂ ਛੱਡਿਆ ਆਪਾਂ। ਬਾਕੀ ਦੇਖਦੇ ਆ ਬਾਬੇ ਕੀ ਬਣਦਾ, ਸਾਰੀ ਅਪਡੇਟ ਦਿੰਨੇ ਆ। ਅਪਡੇਟ ਤਾਂ ਹਜੇ ਕਾਹਦੀ ਆ, ਹਜੇ ਤਾਂ ਇਹਨੂੰ ਪਤਾ ਜੇ ਬਹਿ ਬਹਿ ਕੇ ਆਉਣ ਟੈਂਕੀਆਂ ਤੇ, ਕਿਉਂਕਿ ਜਾਨਵਰ ਨਵੇਂ ਨੇ। ਤੇ ਬਹਾਲੀਏ ਇਹਨਾਂ ਨੂੰ ਮਿੱਤਰੋ ਛਾਲ ਕੇ। ਇੱਕ ਇਹ ਆਉਂਦਾ ਜਾਨਵਰ ਪਰ ਛੱਡਦਾ, ਆਇਆ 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 ਆਇਆ। ਤੇ ਲੋ ਮਿੱਤਰੋ, ਅੱਧਾ ਘੰਟੇ ਵਾਂਗੂ ਹੋ ਗਿਆ ਕਬੂਤਰ ਛੱਡਿਆ ਇਹਨੂੰ। ਛਤਰੀਆਂ ਛਤਰੀਆਂ ਦੇ ਕਬੂਤਰ ਰੱਖਿਆ ਬੰਨ, ਕਬੂਤਰ ਹੋਏ ਫਿਰਦੇ ਬਾਬੇ ਦੋ ਤਿੰਨ ਮੰਦੇ। ਦੇਖਦੇ ਆ ਕਿੰਨੇ ਘਰੇ ਆਉਂਦੇ ਕਿੰਨੇ ਨਹੀਂ। ਇੱਕ ਇਹ ਫਿਰਦਾ ਮਿੱਤਰੋ, ਦੋ ਆ ਫਿਰਦੇ, ਇੱਕ ਇਹ ਪਤਾ ਨਹੀਂ ਕਿਹਦਾ ਬੈਠੀ ਹੁੰਦਾ, ਮੈਨੂੰ ਲੱਗਦਾ ਇਹ ਕੁੱਬਿਆਂ ਵਾਲੇ ਬਾਈ ਦਾ ਹੈਗਾ। ਤੇ ਇਹ ਆ ਫਿਰਦੇ ਤਿੰਨ ਦਾ ਬਾਬੇ ਜਮੀ ਆ ਗਏ ਬੈਠਣ ਦੇ। ਤੇ ਬਾਕੀ ਦੋ ਤਾਂ ਉਹ ਖੜੇ ਨੇ, ਇੱਕ ਦੋ ਤਿੰਨ ਚਾਰ, ਤੇ ਇੱਕ ਪੰਜ, ਤਿੰਨ ਇਹ ਫਿਰਦੇ ਨੇ, ਦੋ ਤਿੰਨ ਸੱਤ, ਹਾਂ ਜੀ ਪੂਰੇ ਨੇ ਬਾਈ, ਦਸ ਕਬੂਤਰ ਆਪਣੇ ਪੂਰੇ ਨੇ। ਇਹ ਤਿੰਨ ਕਬੂਤਰ ਨੇ ਨੀਵੇਂ, ਦੇਖਦੇ ਆ ਕਿੰਨੇ ਬਹਿੰਦੇ ਕਿੰਨੇ ਨਹੀਂ। ਛਾਲੀਏ ਥੋੜੀ ਜਿਹੀ ਛਤਰੀ। ਆਇਆ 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 ਆਇਆ। ਇੱਕ ਮਿੰਟ, ਛੋਟੀ ਛਤਰੀ ਛਾਲਾਂ ਦੋ। ਤੇ ਮੈਂ ਬਾਬੇ ਉਹ ਕੱਲਾਂਗਾ ਤਾਂ ਕਰਕੇ ਥੋੜਾ ਜਿਹਾ ਔਖਾ ਹੋ ਜਾਂਦਾ ਹੈਗਾ ਵੀਡੀਓ ਬਣਾਉਣਾ। ਆਇਆ ਆਇਆ। ਲੋ ਮਿੱਤਰੋ, ਇੱਕ ਤਾਂ ਆ ਗਿਆ ਬੱਚਾ ਘਰੇ। ਆਇਆ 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 ਆਇਆ। ਇੱਕ ਇੱਕ ਤਾਂ ਬਹਿ ਗਿਆ ਘਰੇ। ਇਹ ਆਇਆ ਆਇਆ ਉੱਤਾ ਆਇਆ। ਨਾ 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 ਨਾ, ਇੱਕ ਤਾਂ ਬਹਿ ਗਿਆ, ਲਾਲ ਸਰਾ ਬਹਿ ਗਿਆ ਮਿੱਤਰੋ। ਹੁਣ ਦੇਖਦੇ ਹਾਂ ਦੂਜਿਆਂ ਦਾ ਕੀ ਬਣਦਾ। ਤੇ ਇੱਕ ਆ ਆ ਗਿਆ ਮਿੱਤਰੋ ਹੋਰ, ਲੋ ਆ ਜਾ ਓਏ। ਇੱਕ ਤੀਜਾ ਮਗਰ ਮਿੱਤਰੋ ਇਹ ਆ ਗਿਆ। ਕਾਲੇ ਡੰਡੇ ਲਾ ਕਰਾਂਗੇ ਇਹਦੇ ਹੁਣ ਆਪਾਂ। ਰੰਗ ਸਾਰਿਆਂ ਦੀ ਲਾਉਣ ਵਾਲਾ ਰਹਿੰਦਾ ਬਾਬਿਓ। ਤੇ ਕਰੋ ਚੈੱਕ, ਇੱਕ ਹੋਰ ਆ ਗਿਆ। ਆਇਆ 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 ਆਇਆ। ਲਓ ਮਿੱਤਰੋ, ਦੋ ਆ ਗਏ ਘਰੇ, ਤੀਜਾ ਇਹ ਉਤਰੀ ਜਾਂਦਾ। ਬਾਕੀ ਹਜੇ ਉੱਡਣਗੇ ਬਾਬੇ ਸਾਰੇ, ਹਜੇ ਤਾਂ ਉੱਚੇ ਫਿਰਦੇ ਨੇ। ਤੇ ਵਿੱਚ ਆਪਣੇ ਦੋ ਤਿੰਨ ਤਾਂ ਬਦਾਮ, ਤਿੰਨ ਤਾਂ ਬਦਾਮਾਂ ਤੇ ਵੀ ਕਰ ਰੱਖੇ ਨੇ ਬੱਚੇ, ਇੱਕ ਦੋ ਬੱਚੇ। ਤੇ ਲਓ ਮਿੱਤਰੋ, ਇਹਦਾ ਕਰ ਲਿਆ ਆਪਾਂ ਅੰਦਰ। ਜਿਵੇਂ ਮਰਜ਼ੀ ਆ ਬਾਬੇ, ਘਰੇ ਆ ਗਏ। ਜੋ ਦੋ ਤਿੰਨ ਦਿਨ ਉੱਡੇ ਆਪੇ ਸੈੱਟ ਹੋਣਗੇ। ਅੱਜ ਇਹਨਾਂ ਨੂੰ ਉੱਡ ਕੇ ਹੁਣ ਦੇਵਾਂਗੇ ਆਪਾਂ ਧੁੱਪ ਨਿਕਲਣ ਤੋਂ ਬਾਅਦ ਗੁੜ। ਦੋਨੇ ਆ ਕੇ ਵਧੀਆ ਘਰੇ। ਕੇਰਾ ਮਿੱਤਰ, ਚਾਹੇ ਜਾਨਵਰ ਪੰਜ ਪੰਜ ਮਿੰਟ ਉੱਡ ਕੇ ਆ ਜੇ, ਪਰ ਘਰੇ ਆ ਜੇ। ਇਹਦੇ ਨਾਲ ਕੀ ਹੁੰਦਾ ਵੀ ਜਾਨਵਰ ਦੀ ਪੈਰਾਂ 'ਚ ਸੁੱਚ ਰਹਿੰਦੀ ਹੈਗੀ। ਉੱਡ ਉੱਡਣ ਉੱਡਣ ਤਾਂ ਬਾਬੇ ਆਪੇ ਹੀ ਲੱਗ ਜਾਂਦੇ ਆ ਜਾਨਵਰ। ਹੁਣ ਜਿਵੇਂ ਇਹ ਜਾਨਵਰ ਹੈ, ਹੁਣ ਇਹ ਆਊਗਾ ਇਹ ਵੀ ਘਰੇ, ਕਿਉਂਕਿ ਇਹ ਦੇਖੋ, ਇਹ ਹੁਣ ਗੇੜਾ ਮੰਨ ਗਿਆ। ਆ ਦੇਖੋ, ਇਹ ਜਾਲਾਂ 'ਚ ਪਾਇਆਂ ਦਾ ਕਬੂਤਰ ਇਹੀ ਫਾਇਦਾ ਹੈਗਾ। ਆਪਾਂ ਛਤਰੀ ਦੇ ਬੰਨੇ ਨਹੀਂ ਕਬੂਤਰ, ਸਿਰਫ ਆਪਾਂ ਚਾਰ ਪੰਜ ਦਿਨ ਜਾਲਾਂ 'ਚ ਕਬੂਤਰ ਪਾਇਆ, ਇਹਦੇ ਕਰਕੇ ਕਬੂਤਰ ਆਉਂਦੇ ਨੇ ਘਰੇ। ਬਾਕੀ ਆਪਣੇ ਕਬੂਤਰ ਛਤਰੀ ਦੇ ਪੱਕੇ ਸੀ ਹਨਾ, ਤਾਂ ਕਰਕੇ ਸਿੱਧਾ ਘਰੇ ਆਉਂਦੇ ਨੇ। ਹਜੇ ਤੱਕ ਤਾਂ ਬਾਬੇ ਦੀ ਮਿਹਰ ਨਾਲ ਕੋਈ ਬੈਠਾ ਨਹੀਂ। ਬਾਕੀ ਇਹਨਾਂ 'ਚ ਦੇਖੋ ਜਿੰਨੇ ਫਿਰਦੇ ਇਹਨਾਂ 'ਚ ਕੋਈ ਕਿਵੇਂ ਕਰੂਗਾ ਕਿਵੇਂ ਨਹੀਂ। ਤਿੰਨ ਚਾਰ ਕਬੂਤਰ ਹਜੇ ਹੋਰ ਵੀ ਨਵੇਂ ਆਪਣੇ ਫਿਰਦੇ ਨੇ। ਬਾਕੀ ਤੁਹਾਨੂੰ ਦਿਖਾਉਣੇ ਆ ਮਿੱਤਰੋ ਕੀ ਬਣਦਾ। ਇਹ ਆ ਗਿਆ ਬਾਬੇ ਇੱਕ ਜਾਨਵਰ ਹੋਰ ਬੈਠਣ ਤੇ, ਤੇ ਬਹਿ ਗਿਆ ਮਿੱਤਰੋ। ਇਹਨੂੰ ਵੀ ਤੇਰੀ ਤਾਰ। ਤੇ ਲੋ ਮਿੱਤਰੋ, ਆਪਣੇ ਦਸ ਚੋਂ ਤਿੰਨ ਜਾਨਵਰ ਗਏ ਬੈਠ। ਇਹ ਉਡਾਈ ਸੀ ਅੱਜ ਪਹਿਲੇ ਦਿਨ ਆਪਾਂ ਸੀਜ਼ਨ ਦੇ। ਤੇ ਚਲੋ ਸਿੱਧਾ ਘਰੇ ਆ ਗਏ। ਹੁਣ ਅੱਜ ਕਰ ਦੇਣਾ ਟਰੀਟਮੈਂਟ ਤਿੰਨਾਂ ਦਾ। ਮਗਰ ਤਾਂ ਵੱਡਾ ਕਬੂਤਰ ਬੈਠਾ ਸੀ, ਤਿੰਨੇ ਕਬੂਤਰ ਉਡਾਏ ਸੀ ਅੱਜ। ਬਾਕੀ ਦੇਖਦੇ ਕੀ ਬਣਦਾ। ਤੇ ਲੋ ਬਾਬੇ, ਤੋੜੇ ਇੱਥੇ ਧੋ ਆਪਾਂ ਸਾਰੇ ਕਬੂਤਰਾਂ ਦੇ। ਦੇਖੋ, ਅੱਜ ਆ ਢੋਲੀਆਂ ਚੱਕ ਕੇ ਇਹਨਾਂ ਨੂੰ ਵੀ ਰੱਖ ਦਾਂਗੇ, ਵੱਡੇ ਕਬੂਤਰਾਂ ਨੂੰ ਵੀ ਤੋੜੇ। ਤੇ ਕਬੂਤਰ ਫਿਰਦੇ ਨੇ ਆਪਣੇ ਬਾਬੇ ਉੱਡੇ, ਉਦੋਂ ਬਾਅਦ ਨਹੀਂ ਬੈਠਾ ਕੋਈ ਵੀ ਕਬੂਤਰ। ਤਿੰਨ ਹੋਏ ਫਿਰਦੇ ਨੇ ਨੀਵੇਂ, ਬਾਕੀ ਤਾਂ ਹਜੇ ਬਾਬੇ ਬੰਦੇ ਹੀ ਨਹੀਂ ਉਤਰੇ। ਦੋ ਬੱਚੇ ਆਪਣੇ ਫਿਰਦੇ ਨੇ ਟੱਲੇ ਵਾਲੀ ਸਾਈਡ, ਇੱਧਰ ਨੂੰ ਗਏ ਹੋਏ ਨੇ ਬਾਬਾ, ਅੱਗੇ ਦੂਰ ਦੂਰ ਘੁੰਮੀ ਫਿਰਦੇ ਨੇ ਉਹ ਤਾਂ ਅੱਜ।
ਤੇ ਬਾਕੀ ਦੇਖਦੇ ਨੇ ਬਾਬੇ ਕੀ ਬਣਦੇ ਕੀ ਨਹੀਂ। ਤੇ ਲੋ ਮਿੱਤਰੋ, ਆਪਣੇ ਚਾਰ ਪੰਜ ਕਬੂਤਰ ਗਏ ਬੈਠ ਹੋਰ, ਤੇ ਆਪਣੇ ਇਕੱਲੇ ਰਹਿ ਗਏ ਬੱਚੇ ਤੇ ਇੱਕ ਰਹਿ ਗਈ ਕਬੂਤਰੀ ਮਿੱਤਰੋ। ਬਾਕੀ ਤਾਰ ਕੇ ਦੇਖਦੇ ਕਿੰਨੇ ਬੈਠੇ ਆ। ਆਪਾਂ ਥੱਲੇ ਬਾਗੇ ਥੋੜਾ ਕੰਮ ਪੈ ਗਿਆ ਸੀ, ਤੇ ਦੇਖਦੇ ਆ ਤਾਰ ਕੇ ਮਿੱਤਰੋ ਕਿੰਨੇ ਬਹਿ ਗਏ। ਤੇ ਲੋ ਮਿੱਤਰੋ, ਆਪਣੇ ਤਿੰਨ ਕਬੂਤਰੀਆਂ ਗਈਆਂ ਬੈਠ ਹੋਰ। ਆਹ ਕਬੂਤਰ ਹੈਗਾ ਤੇ ਆਹ ਦੋ ਕਬੂਤਰੀਆਂ ਨੇ, ਤੇ ਇੱਕ ਲਾਉਂਦੇ ਤੋਂ ਆਪਣੇ ਤੋਂ ਕਬੂਤਰ ਗਿਆ ਉੱਡ। ਬਾਕੀ ਹਜੇ ਉੱਚੇ ਫਿਰਦੇ ਨੇ ਦੋ ਦੋ ਤਿੰਨ ਕਬੂਤਰ ਆਪਣੇ, ਤਿੰਨ ਕਬੂਤਰ ਰਹਿ ਗਏ। ਤੇ ਦੇਖਦੇ ਆ ਬਾਕੀ ਕੀ ਬਣਦਾ। ਇਹ ਬੱਚਾ ਵੀ ਹੁਣ ਫੇਰ ਉੱਚਾ ਹੋਣ ਲੱਗ ਗਿਆ, ਉੱਡ ਗਿਆ ਕਬੂਤਰ ਆਪਣੇ। ਲਓ ਮਿੱਤਰੋ, ਆਪਣੇ ਬਾਕੀ ਕਬੂਤਰ ਤਾਂ ਫਿਰਦੇ ਨੇ ਉੱਡੇ, ਤੇ ਹੁਣ ਆਪਾਂ ਕੱਢਦੇ ਆ ਇੱਕ ਅੱਧਾ ਹੋਰ ਕਬੂਤਰ ਮਿੱਤਰੋ ਨਵਾਂ। ਇਹਨਾਂ ਚੋਂ ਕੱਢਦੇ ਆ ਆਪਾਂ ਪਹਿਲਾਂ ਤਾਂ ਕਮੰਡਲਾ ਕਬੂਤਰ। ਬਾਬਿਓ, ਕਰੋ ਚੈੱਕ ਕਬੂਤਰ, ਇਹਦੇ ਅੱਖ 'ਚ ਵੀ ਐਂਟੀਰ ਜਾ। ਦੇਖਦੇ ਆ ਬਾਬੇ ਕੀ ਕਹਿੰਦੇ ਆ। ਬਾਤ ਆ ਤਾਂ ਛਤਰੀ ਤੇ ਛੇੜਦੇ ਨਹੀਂ ਇਹਨੂੰ। ਇਹ ਬੈਠਾ ਹੈਗਾ ਕਿ ਪੰਜ ਸੱਤ ਮਿੰਟ ਬੈਠੂ। ਉੱਡਿਆ ਉੱਡਿਆ ਉੱਡਿਆ, ਚੜ ਗਿਆ ਚੜ ਗਿਆ ਚੜ ਗਿਆ ਮਿੱਤਰੋ। ਆਇਆ ਆਇਆ ਆਇਆ। ਨਹੀਂ ਬੈਠੀਆਂ ਨੇ ਕਬੂਤਰ ਨੇ ਲਾਉਣਾ ਹੈ ਰੰਗ। ਇੱਕ ਹੋਰ ਛੱਡ ਹੀ ਦਿੰਨੇ ਆ ਮਿੱਤਰੋ। ਚਲੋ ਕੱਲ੍ਹ ਨੂੰ ਛੱਟਾਂਗੇ, ਕੱਲ੍ਹ ਨੂੰ ਫੇਰ ਬਣ ਜੂ, ਬਣਾ ਲਾਂਗੇ ਵੀਡੀਓ। ਦੋ ਆਪਣੇ ਇਹ ਆਉਂਦੇ ਨੇ ਉਤਰੇ। ਬਾਕੀ ਦੇਖਦੇ ਆ ਕੀ ਬਣਦਾ ਕੀ ਨਹੀਂ। ਯਾਰ ਤਾਂ ਉੱਡ ਗਏ ਵੀ ਝੋਟਾ ਗਿੱਧੇ ਗੁੱਦੇ ਮਾਰਦਾ ਪੂਰੇ ਫੁੱਲ। ਲਓ ਮਿੱਤਰੋ, ਇਹ ਕਬੂਤਰ ਵੀ ਆ ਗਿਆ ਬੈਠਣ ਤੇ, ਦੇਖਦੇ ਆ ਹੁਣ ਕਿੱਥੇ ਬਹਿੰਦਾ ਕਿੱਥੇ ਨਹੀਂ। ਤੇ ਦੋ ਆਪਣੇ ਖੜੇ ਨੇ ਕਬੂਤਰ ਉੱਚੇ ਮਿੱਤਰੋ। ਆ ਗਿਆ ਆ ਗਿਆ ਆ ਗਿਆ ਆ ਗਿਆ, ਆਏ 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 ਆ ਆ ਫਿਰਦਾ ਮਿੱਤਰੋ ਕਬੂਤਰ। ਤੇ ਲਓ ਮਿੱਤਰੋ, ਕਬੂਤਰ ਆ ਕੇ ਗਿਆ ਬੈਠ, ਹੁਣ ਲੱਗ ਗਿਆ ਇਹ ਗੁੜਕਣ, ਤੇ ਬਾਕੀ ਇਹ ਬੈਠੀ ਜਾਂਦੇ ਨੇ। ਦੋ ਕਬੂਤਰ ਆਪਣੇ ਪੂਰੇ ਫੁੱਲ ਉੱਚੇ ਖੜੇ ਨੇ। ਤੇ ਲਓ ਮਿੱਤਰੋ, ਹੁਣ ਆਪਾਂ ਕਰ ਲਿਆ ਕਬੂਤਰ ਲਾਉਣ ਵਾਸਤੇ ਰੰਗ ਤਿਆਰ। ਇਹ ਹੈਗਾ ਮਿੱਤਰੋ ਲਾਲ ਰੰਗ ਤੇ ਇਹ ਹੈਗੀ ਕਾਲੀ ਡਾਈ। ਤੇ ਹੁਣ ਕੱਢ ਲਈਏ ਆਪਣਾ ਪਹਿਲਾ ਕਬੂਤਰ ਰੰਗ ਲਾਉਣ ਵਾਸਤੇ। ਤੇ ਲੋ ਮਿੱਤਰੋ, ਕੱਢ ਲੈਂਦਾ ਆਪਣਾ ਪਹਿਲਾ ਕਬੂਤਰ। ਇਹਦੇ ਪਹਿਲਾਂ ਸੀਗੇ ਗੁਲਾਬੀ ਟੂਸੇ, ਹੁਣ ਨਾ ਇਹਦੇ ਕਰਾਂਗੇ ਅੱਜ ਲਾਲ ਟੂਸੇ ਤੇ ਕਾਲੀ ਪੇਟੀ। ਲੋ ਮਿੱਤਰੋ, ਕਰੋ ਚੈੱਕ ਰੰਗ, ਦਿਖਾ ਮੁੰਡਾ ਕਰਾ ਕੋਲੇ ਕਰਕੇ, ਕੱਟ ਦੇ ਕਰਾ ਮੁੰਡਾ ਕਰਕੇ ਦਿਖਾਉਣੇ ਆਪਾਂ। ਤੇ ਲੋ ਮਿੱਤਰੋ, ਪਾ ਦਈਏ ਤੇ ਬਰੇਤੀ। ਹੁਣ ਇਹਨਾਂ ਕੀ ਹੁੰਦਾ, ਰੰਗ ਛੇਤੀ ਸੁੱਕ ਜਾਂਦਾ। ਬਸ ਮੁੰਡੇ ਕਰਾ ਇਹ ਹੁਣ ਇਹਨੂੰ ਝਾੜ ਦੇ, ਹੱਥ ਮਾਰੀ, ਹੱਥ ਹੱਥ ਮਾਰ ਦੇ ਤੇ ਹਾਂ ਐ ਬਸ। ਲੋ ਵੀ ਰੰਗ ਗਿਆ ਸੁੱਕ ਹੁਣ, ਹੁਣ ਕਿ ਮਰਜੀ ਕਿਤੇ ਮਰਜੀ ਲਾਈ ਚੱਲ ਗਏ, ਰੰਗ ਨਹੀਂ ਉਤਰਦਾ। ਕਰ ਦੇ ਬੰਦ। ਤੇ ਲੋ ਮਿੱਤਰੋ, ਹੁਣ ਇਹਦੀ ਕਰ ਦਈਏ ਲਾਲ ਬਗਲ ਆਪਾਂ।
ਲਓ ਮਿੱਤਰੋ, ਇਹਦੀ ਲਾਲ ਕਾਂਤ ਕਰਤੀ ਸੀ ਇਧਰੋਂ ਤੇ ਇਧਰੋਂ ਕਰਤਾ ਹੁਣ ਲਾਲ ਬਗਲ। ਲੈ ਮੁੰਡੇ ਕਿਰਾ ਪਾ ਦੇ ਤੇ ਬਰੇਤੀ ਕੱਟ ਦੇ ਮੁੰਡਿਆ। ਮਿੱਤਰੋ, ਇਹਦਾ ਕਰਤੀ ਲਾਲ ਬਗਲ ਕਾਲਾ ਟੂਸਾ। ਠੀਕ ਹੈ, ਓਕੇ ਮੁੰਡਿਆ, ਕੱਟ ਦੇ। ਲਓ ਮੁੰਡੇ, ਕੱਢ ਲੈਂਦਾ ਤੀਜਾ ਕਬੂਤਰ ਤੇ ਇਹਦੇ ਕਰਾਂਗੇ ਕਾਲੇ ਡੰਡੇ ਤੇ ਗਲ- ਲਾਲ ਪੋਟਾ ਤੇ ਲਾਲ ਪੂਛ। ਬੰਦ ਕਰ ਦੇ। ਤੇ ਲਓ ਮਿੱਤਰੋ, ਇਹਦੀ ਕਰਤੀ ਆਪਾਂ ਲਾਲ ਟੌਰੀ ਤੇ ਕਾਲਾ ਪੋਟਾ, ਚਿੱਟੀਆਂ ਅੱਖਾਂ ਦਾ ਬੱਚਾ ਆਪਣਾ ਇਹ ਸੁਨਾਮ ਵਾਲੇ ਕਬੂਤਰਾਂ ਚੋਂ ਬਈ। ਕੱਟ ਦੇ ਮੁੰਡਿਆ। ਤੇ ਲਓ ਮਿੱਤਰੋ, ਸਾਰੇ ਕਬੂਤਰਾਂ ਰੰਗ ਦਿੱਤੇ ਲਾ ਤੇ ਰਹਿ ਗਈਆਂ ਕਬੂਤਰੀਆਂ, ਹੁਣ ਲਾ ਦਈਏ ਕਬੂਤਰੀਆਂ ਦੇ ਵੀ। ਕਰੋ ਚੈੱਕ ਮਿੱਤਰੋ, ਕਾਲੀਆਂ ਬਗਲਾਂ, ਲਾਲ ਟੂਸੇ, ਲਾਲ ਬਗਲ, ਕਾਲਾ ਟੂਸਾ, ਕਾਲੀ ਪੂਛ, ਲਾਲ ਪੋਟਾ, ਕਾਲੇ ਡੰਡੇ, ਲਾਲ ਬਗਲ, ਲਾਲ ਪੂਛ, ਕਾਲੀ ਬਗਲ ਤੇ ਲਾਲ ਡੰਡਾ। ਇਹਦੀਆਂ ਬਈ ਲਾਲ ਬਗਲ, ਕਾਲੀ ਬਗਲ, ਕਾਲਾ ਪੋਟਾ, ਲਾਲ ਪੂਛ। ਤੇ ਜਰੂਰ ਇਸ ਬਾਬੇ ਰੰਗ ਕਿਵੇਂ ਲੱਗੇ, ਕਿਵੇਂ ਨਹੀਂ। ਬੱਚੇ ਆਪਣੇ ਅੱਜ ਗਏ ਗਮਾਚ ਮਿੱਤਰੋ, ਦੇਖਦੇ ਆ ਬੱਚੇ ਆਉਣਗੇ ਕਿ ਨਹੀਂ ਆਉਂਦੇ।
ਮਿੱਤਰੋ, ਆਪਾਂ ਕਰਤੀ ਕਬੂਤਰੀ ਦੇ ਕਾਲੀ ਝਾਲਰ।
ਤੇ ਲਓ ਮਿੱਤਰੋ, ਆਖਰੀ ਕਬੂਤਰੀ ਦਾ ਲਾਲ ਛਾਤਾ ਤੇ ਕਾਲਾ ਟੂਸਾ ਦਿੱਤਾ ਕਰ ਮਿੱਤਰੋ। ਤੇ ਲਓ ਮਿੱਤਰੋ, ਸਾਰੇ ਕਬੂਤਰ ਕਰਤੇ ਅੰਦਰ। ਦੇਖੋ ਮਿੱਤਰੋ, ਬਾੜ ਤੇ ਅੰਦਰ ਪਾ ਦੀ ਇਹਨਾਂ ਨੂੰ ਪਾਣੀ ਪੂਣੀ। ਤੇ ਜਰੂਰ ਦੱਸਿਓ ਬਾਬੇ ਅੱਜ ਦਾ ਬਲੌਗ ਕਿਵੇਂ ਲੱਗਿਆ। ਤੇ ਲਓ ਮਿੱਤਰੋ, ਕਬੂਤਰੀਆਂ ਦੇ ਰੰਗ ਦਿੱਤਾ ਕਬੂਤਰੀਆਂ ਦੇ ਵੀ ਲਾ। ਇੱਕ ਕਬੂਤਰੀ ਰਹਿ ਗਈ ਰੰਗ ਲਾਉਣ ਕੰਨੀਓ, ਉਹਦੇ ਹਜੇ ਫਰ ਨਹੀਂ ਆਈ, ਆ ਬੈਠੀ ਹੈਗੀ। ਤੇ ਕਰੋ ਚੈੱਕ ਮਿੱਤਰੋ, ਓਕੇ ਰਿਪੋਰਟ ਨੇ। ਤੇ ਜਰੂਰ ਦੱਸਿਓ ਬਾਬੇ ਅੱਜ ਦੀ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਤੇ ਰੰਗ ਕਿਵੇਂ ਲੱਗਿਆ ਕਬੂਤਰਾਂ ਦੇ।